ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਹੋ ਜੱਸ?
ਹਾਂ ਵਧੀਆ ਬਾਈ। ਇੱਧਰ ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ। ਨੇੜੇ ਪਿੰਡ ਬਾਈ।
ਇੱਧਰ ਸਲਾਤਪੁਰ ਰਹਿੰਦਾ, ਇੱਧਰ ਭਗਤ ਰਹਿੰਦਾ, ਇੱਧਰ ਗੁੰਮਟੀ ਵਿਚਾਲੇ ਹੀ ਆਪਣਾ ਪਿੰਡ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਤੇ ਜਿਹੜੀ ਬੈਡ ਦੇਖ ਰਹੇ ਹੋ ਜੱਸੇ ਤੋਂ ਸ਼ੁਰੂ ਕਰੀਏ।
ਹਾਂ,
ਕਿਹੜਾ ਸੂਆ ਸੂਈ ਹੈ ਬਾਈ ਇਹ?
ਇਹ ਪਹਿਲਾ ਸੂਆ ਸੂਈ ਆ।
ਪਲੂਣ ਸੂਈ ਆ। ਕਦੋਂ ਸੂਈ ਆ ਜੱਸੇ?
ਹਾਂ, ਮੂੰਹੋਂ ਹੋ ਗਿਆ ਇਹਨੂੰ ਅੱਧਾ ਕੁ ਘੰਟਾ ਹੋ ਗਿਆ, ਅੱਧਾ ਘੰਟਾ ਹੋ ਗਿਆ ਸੂਈ ਨੂੰ।
ਠੀਕ, ਅੱਧਾ ਘੰਟਾ ਹੋ ਗਿਆ ਸੂਈ ਨੂੰ।
ਹਾਂ, ਬੱਚੀ ਦਿੱਤੀ ਸੀ ਯਾਰ, ਬੱਚੀ ਸਪੇਅਰ ਹੋ ਗਈ ਬਾਹਰ ਆ ਕੇ।
ਬੱਚਾ ਕੀ ਦੇਗੀ ਜੱਸੇ?
ਦੋ ਕੁ ਸਾਹ ਲਾਇਆ, ਪਾਣੀ ਪੂਣੀ ਪੈ ਗਿਆ ਮੂੰਹ 'ਚ।
ਠੀਕ ਹੈ ਬਾਈ। ਬਾਈ ਕਹਿੰਦਾ ਬੱਚਾ ਬਾਈ ਬੱਸੀ ਦਿੱਤੀ ਸੀਗੀ, ਵੀ ਪਾਣੀ ਪੂਣੀ ਪੈ ਗਿਆ ਮੂੰਹ 'ਚ, ਵੀ ਦੋ ਤਿੰਨ ਕੁ ਸਾਹ ਲਏ ਆ, ਵੀ ਤੋਂ ਬਾਅਦ ਚ ਬੱਸੀ ਮੌਤ ਹੋ ਗਈ।
ਹੂੰ ਹੂੰ ਉਹਨੂੰ ਕੋਈ ਚੱਕਰ ਨਹੀਂ ਰਿਹਾ, ਮੈਂ ਠੰਡੀ ਬਹੁਤ ਆ।
ਠੰਡੀ ਤਾਂ ਬਹੁਤ ਆ ਹਨਾ।
ਹੂੰ
ਠੰਡੀ ਸੀਲ ਬਾਈ ਦੇਖੋ ਫੁੱਲ ਆ ਕਰਮ ਵਾਲੀ। ਐ ਕੋਈ ਵਿਚਾਰੀ ਨੇ ਚੱਕਰ ਜ਼ਿਆਦਾਤਰ ਮੰਨਿਆ ਨਹੀਂ ਹਨਾ ਇਹ ਬੱਚੇ ਦਾ ਵੀ।
ਨਾ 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 ਨਾ, ਕੋਈ ਨਹੀਂ।
ਹੂੰ ਠੀਕ ਆ।
ਪਰ ਬੱਚੀ ਦਿੱਤੀ ਸੀ ਬੜੀ ਸੋਹਣੀ, ਬੱਚੇ ਚੰਗੇ ਪਾਉਂਦੀ ਆ।
ਜੱਸੇ ਬੋਲਾ ਤਾਂ ਨਹੀਂ ਕੱਢਿਆ ਹੋਇਆ ਫਿਰ?
ਕੱਢਿਆ ਥੋੜਾ ਜਿਹਾ, ਦੋ ਕੁ ਕਿਲੋ ਕੱਢਤਾ।
ਕਿੰਨਾ ਕੱਢਤਾ ਬਾਈ? ਠੀਕ ਆ ਬਾਈ। ਊਂ ਸਾਊ ਸੀਲ ਫੁੱਲ ਆ ਗਈ ਬਾਈ।
ਹੂੰ ਹਾਂ, ਸਾਊ ਸੀਲ ਆ।
ਥਣਾ ਦਾ ਸਾਈਜ਼ ਆਪਾਂ ਚੈੱਕ ਕਰਾ ਲੈਂਦੇ, ਥੋੜਾ ਜਿਹਾ ਡਰਦੀ ਜ਼ਰੂਰ ਆ, ਹੋਰ ਕੋਈ ਦਿੱਕਤ ਨਹੀਂ ਨਹੀਂ ਬਾਈ।
ਹਾਂ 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 ਹਾਂ, ਸਜਾਏ ਤਾਂ ਬਾਹਲਾ ਸੋਹਣਾ ਅਗਲੇ ਵਾ ਮਗਰਲਾ ਮੂਹਰ ਲਾਗਾ।
ਹੂੰ ਲੈ ਚੈੱਕ ਕਰੋ। ਸਹੀ ਗੱਲ ਆ, ਬਹੁਤ ਸੋਹਣਾ ਲੇਵਾ, ਲੇਵਾ ਤਾਂ ਪੰਡ ਵਾਲਾ ਲਈ ਫਿਰਦੀ ਆ ਹਨਾ।
ਬੱਚੀ ਦਾ ਬਾਹਲਾ ਸੋਹਣਾ ਲੇਵਾ।
ਹੂੰ ਬਾਕੀ ਬਰੀਕੀ ਚ ਆ ਗਈ ਆ ਆਪ ਵੀ ਖੁਦ ਵੀ ਹਨਾ।
ਜੇਰ ਪੈ ਕੇ ਤਾਂ ਜਦੋਂ ਹੋਰ ਵੀ ਬਣ ਜਾਣਾ ਬੱਚੀ ਨੇ।
ਹੂੰ ਸਹੀ ਗੱਲ ਆ, ਜਦੋਂ ਜੇਰ ਪੈ ਗਈ ਫਿਰ ਤਾਂ ਕੁਝ ਹੋਰ ਹੀ ਦਿਖਾਈ ਦੇਣਾ।
ਲੇਵਾ ਮਗਰੋਂ ਦਿਖਾ ਲੈ,
ਹਜੇ ਤਾਂ ਐ ਲਾ ਲਓ ਵੀ ਅੱਧਾ ਸੂਆ ਪਿਆ ਹੈਗਾ ਕਿ ਨਹੀਂ।
ਅੱਧਾ ਸੂਆ ਪਿਆ ਗਾ।
ਹੂੰ ਲੈ ਬਾਈ ਚੈੱਕ ਕਰੋ, ਫੀਟਿੰਗ ਚੈੱਕ ਕਰੋ ਯਾਰ ਹਵਾਨੇ ਦੀ। ਫਿਕਸ ਹਵਾਨਾ, ਚਾਹੇ ਦਸ ਸੂਏ ਸੂਪੇ, ਇਹ ਨਹੀਂ ਹੈਗਾ ਬਾਈ ਟੁੱਟੂਗਾ।
ਨਾ,
ਜੱਸਿਆ ਜਿਵੇਂ ਪਲੂਣ ਸੂਈ ਆ ਯਾਰ, ਥਣ ਨਹੀਂ ਮਿਲਦਾ ਹੈਗਾ ਨਾ।
ਥਣ ਤਾਂ ਬਾਹਲਾ ਚੰਗਾ ਗਾ,
ਹੂੰ ਬੜਾ ਚੰਗਾ ਤੇ ਵਧੀਆ ਥਣ ਲੱਗਿਆ ਵਾ, ਬਹੁਤ ਸੋਹਣਾ। ਤੇ ਲੇਵਾ ਇੰਨਾ ਠੋਸ ਆ ਬਾਈ, ਜਿੰਨਾ ਮੂੰਹ ਨੂੰ ਓਨਾ ਹੀ ਮਗਰ ਨੂੰ ਆ ਕਿ ਨਹੀਂ।
ਠੋਸ ਵਾਲਾ ਲੇਵਾ ਗਾ। ਬਾਕੀ ਮੂੰਹੋਂ ਚੌਗੀ ਆ।
ਠੀਕ ਆ, ਮੂੰਹੋਂ ਵੀਰ ਕਹਿੰਦਾ ਵੀ ਚਾਰ ਦੰਦ ਆ।
ਹਾਂ, ਮੂੰਹੋਂ ਚੌਗੀ ਹੈਗੀ,
ਸਹੀ ਗੱਲ ਆ। ਲੈ ਠੰਡੀ ਠੰਡੀ ਦੇਖੋ ਬਾਈ ਫੁੱਲ।
ਠੰਡੀ ਤਾਂ ਨਹੀਂ ਆਈ ਆ ਤੇਰੀ ਯਾਰ।
ਹੂੰ ਖੋਲੀ ਜੱਸਿਆ ਤੋਰੀ ਨੂੰ ਬਾਈ ਖੋਲ ਕੇ। ਕੱਦ ਵੀ ਬਾਈ ਚੰਗਾ ਆ, ਖੈਰ ਬਰੀਡ ਆ ਗਈ ਇੱਕ ਨੰਬਰ।
ਹੂੰ ਜਮਾਂ
ਗਰਮੀ ਵਾਲੇ ਤੋਹਫੇ ਆਉਂਦੇ ਆ ਜੱਸਿਆ ਕਿ ਨਹੀਂ। ਹੂੰ ਲੈ ਬਾਈ ਫੇਸ ਦੇਖੋ ਯਾਰ, ਬੱਚਾ ਹੀ ਆ ਹਜੇ ਤਾਂ ਬਾਈ ਇੱਕ ਤਰ੍ਹਾਂ ਦਾ। ਤੇ ਬੱਚਾ ਬਾਈ ਨੇ ਦੱਸ ਹੀ ਦਿੱਤਾ ਜਿਹੜਾ ਦਿੱਤਾ ਸੀ ਕਰਮ ਵਾਲੇ ਨੇ ਐਕਸਪਾਇਰ ਹੋ ਗਿਆ, ਨਹੀਂ ਬੱਸੀ ਸੀਗੀ ਕਿ ਨਹੀਂ ਜੱਸਿਆ ਮਗਰ।
ਬਾਹਲਾ ਸੋਹਣੀ ਸੀ। ਹਾਂ,
ਤੇ ਜੱਸੇ ਫਿਰ ਇਹਦਾ ਮੁੱਲ ਹੁਣ ਕੀ ਰਹਿਣ ਵਾਲਾ ਬਾਈ?
ਜਮਾਂ ਬੱਚਾ ਜਿਉਂਦਾ ਹੁੰਦਾ ਯਾਰ, ਬੱਟਾ ਤਾਂ ਤੈਨੂੰ ਪਤਾ ਪੈਂਦਾ ਹੀ ਆ।
ਹੂੰ
ਬੱਚੀ ਦਾ ਸੱਠ ਪੈਂਹਠ ਹਜ਼ਾਰ ਦੀ ਸੀਗੀ, ਆ ਫਿਰ ਇਕਵੰਜਾ ਹਜ਼ਾਰ ਦੀ ਦੇ ਦਾਂਗੇ।
ਹੂੰ ਇਕਵੰਜਾ ਹਜ਼ਾਰ ਦੀ।
ਹਾਂ
ਠੀਕ ਆ ਬਾਈ। ਤੇ ਵੀਰ ਕਹਿੰਦਾ ਵੀ ਜੇ ਤਾਂ ਮੰਨ ਕੇ ਚੱਲੋ ਵੀ ਬੱਚਾ ਹੁਣ ਜੇ ਬੱਸੀ ਠੀਕ ਹੁੰਦੀ ਕਿ ਨਹੀਂ, ਫਿਰ ਤਾਂ ਮੁੱਲ ਚਾਹੇ ਪਚਵੰਜਾ ਕਰ ਲੈਂਦਾ ਜਾਂ ਸੱਠ ਕਰ ਲੈਂਦਾ ਬਾਈ।
ਹਾਂ, ਸੱਠ
ਤੇ ਹੁਣ ਬਾਈ ਕਹਿੰਦਾ ਆਪਾਂ ਇਕਵੰਜਾ ਹਜ਼ਾਰ ਦੀ ਦੱਸਿਆ, ਇਕਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਿਆਂਗੇ।
ਹਾਂ, ਇਕਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ।
ਧਾਰਾਂ ਮਾਰੋਗੇ ਬਾਈ?
ਹਾਂ ਹਾਂ,
ਮਾਰ ਦੋ ਬਾਈ। ਲੈ ਬਾਈ ਠੰਡੀ ਸੀਲ ਦੇਖੋ ਯਾਰ, ਠੰਡੀ ਸੀਲ ਬਹੁਤ ਆ ਬਾਈ ਹਨਾ।
ਫੁੱਲ ਆ ਯਾਰ। ਹਾਂ,
ਹੂੰ ਲੈ ਬਾਈ ਕਿਆ ਬਾਤ ਆ, ਚੋਣ ਚਵਾ ਦੇਖੋ ਜੈਸੇ ਨਿਬੜਨ ਨਾਲ ਲੱਗਿਆ ਹੋਇਆ ਨਾ।
ਪੂਰਾ ਨਿਬੜਨ ਵਾਲਾ ਹੈਗਾ ਪੂਰਾ, ਕੋਈ ਚੱਕਰ ਨਹੀਂ ਹੈਗਾ।
ਹੂੰ ਸਹੀ ਗੱਲ ਹੈ। ਲੈ ਪੂਛ ਚੱਕੀ ਖੜੀ ਆ ਕਰਮਾਂ ਨੂੰ, ਕੋਈ ਦਿੱਕਤ ਨਹੀਂ ਯਾਰ।
ਨਾ,
ਬਾਕੀ ਮੋਟਾ ਮੋਟਾ ਚੋਣ ਆ, ਨਿਬੜਨ ਵਾਲੀ ਚਵਾਈ ਆ।
ਚੋਣ ਤਾਂ ਬਾਹਲਾ ਚੰਗਾ ਹੈਗਾ ਬਾਕੀ।
ਜੈਸੇ ਪਹਿਲੀ ਗੱਲ ਇਹ ਆ, ਥਣ ਨਹੀਂ ਹੱਥ ਚ ਆਉਂਦਾ ਹੁੰਦਾ ਨਾ, ਥਣ ਬਹੁਤ ਚੰਗਾ ਹੱਥ ਚ ਆਉਂਦਾ।
ਹੁਣ ਥਣ ਤਾਂ ਬਾਹਲਾ ਚੰਗਾ ਹੈਗਾ।
ਹੂੰ ਲੈ ਜਿਵੇਂ ਮਰਜ਼ੀ ਚੋਈ ਚੱਲੋ ਯਾਰ, ਨਵਾਂ ਹਾਣ ਆ ਬੱਚਿਆਂ 'ਚ ਲੈ ਚੈੱਕ ਕਰੋ ਬਾਈ, ਠੰਡੀ ਠੰਡੀ ਦੇਖੋ ਫੁੱਲ ਆ ਗਈ।
ਬਾਕੀ ਐ ਠੰਡੀ ਆ ਯਾਰ, ਕੁਛ ਨਹੀਂ ਕਹਿੰਦੀ ਐ।
ਬਾਕੀ ਥਣਾਂ ਦਾ ਜਿਹੜਾ ਗੈਪ ਆ ਨਾ ਬੜਾ ਚੰਗਾ ਆ ਗਿਆ।
ਬਾਹਲਾ ਚੰਗਾ ਗਾਇਬ ਹੈਗਾ।
ਸਹੀ ਗੱਲ ਆ, ਮੂਹਰਲੇ ਸੂਏ ਨੂੰ ਕੁਛ ਹੋਰ ਹੀ ਬਣ ਜਾਣਾ ਕਿ ਨਹੀਂ ਜੱਸਿਆ?
ਹਾਂ, ਹੋਰ ਹੀ ਬਣ ਜਾਣਾ।
ਥਣਾਂ ਦਾ ਸਾਈਜ਼ ਨਾ ਇੱਕ ਨੰਬਰ ਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਤੇ ਅੱਗੇ ਜੈਸੇ ਦੋ ਨੰਬਰ ਤੇ ਬਾਈ
ਇਹ ਦੂਜਾ ਸੂਆ ਸੂਈ ਆ।
ਦੂਜਾ ਸੂਆ, ਇਹ ਕਦੋਂ ਸੂਈ ਆ ਬਾਈ?
ਹਾਂ, ਇਹ ਰਾਤ ਸੂਈ ਆ।
ਰਾਤ। ਬੱਚਾ ਇਹਦੇ ਮਗਰ ਕੀ ਆ ਗਿਆ ਸੀ?
ਹਾਂ, ਇਹਦੇ ਮਗਰ ਬੱਚਾ ਹੈਗਾ।
ਬੱਚਾ ਹੈਗਾ।
ਹਾਂ,
ਠੀਕ, ਬੱਚੇ ਉਹਦੇ ਮਗਰ ਵੱਸੀ ਸੀ, ਇਹਦੇ ਮਗਰ ਵੱਸਾ ਹਨਾ।
ਇਹਦੇ ਮਗਰ ਬੱਚਾ ਸੀ।
ਠੀਕ ਹੈ ਬਾਈ।
ਹਾਂ,
ਤੇ ਜੈਸੇ ਕਿੰਨਾ ਕੁ ਬੋਲਾ ਕੱਢਿਆ?
ਬੋਲਾ ਕੱਢਤਾ ਚਾਰ ਕਿਲੋ।
ਤੇ ਜੇਰ ਵਗੈਰਾ ਓਕੇ ਆ?
ਜੇਰ ਵਗੈਰਾ ਪਈ ਆ।
ਠੀਕ ਆ, ਜੇਰ ਬਾਈ ਓਕੇ ਆ ਪਈ ਆ, ਚੈੱਕ ਕਰ ਸਕਦੇ ਹੋ ਬੱਠਲ ਚ। ਤੇ ਚਵਾਈ ਚਵਾਈ ਕਿਵੇਂ ਲੱਗੀ?
ਚਵਾਈ ਚ ਵੀ ਬਹੁਤ ਵਧੀਆ ਲੱਗਿਆ ਯਾਰ।
ਠੀਕ ਆ, ਉਹ ਬਰੀਕੀ ਅੰਗ ਇਹ ਆ ਗਈ ਨਾ।
ਹਾਂ, ਬਰੀਕੀ ਅੰਗ ਆ ਗਈ। ਫੇਸ ਫੂਸ ਬੜਾ ਸੋਹਣਾ ਇਹਦਾ,
ਹੂੰ ਸਹੀ ਗੱਲ ਆ। ਬਾਕੀ ਪ੍ਰਿੰਟ ਬਹੁਤ ਚੰਗਾ ਆ ਗਿਆ ਯਾਰ ਹਨਾ, ਜਿਵੇਂ ਐਚ ਐਫ ਦੇ ਬੱਚੇ ਲੈਣੇ ਆ ਬਹੁਤ ਚੰਗੇ ਪਊਗਾ।
ਪ੍ਰਿੰਟ ਬੜਾ ਚੰਗਾ ਹੈਗਾ।
ਹਾਂ ਵੀ।
ਹਾਂ, ਬਹੁਤ ਚੰਗੇ ਹੈਗੇ।
ਹੂੰ ਲੈ ਫੇਸ ਦੇਖੋ ਬਾਈ, ਬੜਾ ਪਿਆਰਾ ਆ ਗਿਆ ਯਾਰ, ਚਮਕ ਵਾਲੀ ਆ, ਬਾਕੀ ਵੱਡੀ ਵੱਡੀ ਬਹੁਤ ਆ।
ਸਵਾ ਵਧੀਆ, ਵੱਡੀ ਫੁੱਲ ਆ ਜਿੱਡੀ ਕਹਦੇ।
ਫੇਸ ਬੜਾ ਪਿਆਰਾ ਆ ਗਿਆ ਯਾਰ ਹਨਾ, ਸੋਹਣੀ ਲੱਗਣ ਵਾਲੀ ਆ ਗਈ, ਬਹੁਤ ਸੋਹਣਾ ਰੰਗ ਰੂਪ ਆ ਬਾਈ।
ਹੂੰ,
ਪ੍ਰਿੰਟ ਦੇਖੋ ਯਾਰ, ਬਾਕੀ ਤੋਰਾ ਤਾਰਾ ਅੰਗਾਂ ਪੈਰਾਂ ਦੀ ਖੁੱਲੀ ਆ ਯਾਰ ਹਨਾ।
ਖੁੱਲੀ ਆ, ਹਾਂ ਵੱਡੀ ਆ ਬੜਾ।
ਚਾਰੂ ਚੂਰੂ ਕਿਵੇਂ ਜੱਸੇ?
ਫੁੱਲ ਆ ਗਈ।
ਠੀਕ ਆ, ਚਾਰੂ ਚੂਰੂ ਬਾਈ।
ਲੇਵਾ ਵੀ ਬਹੁਤ ਸੋਹਣਾ ਹੈਗਾ, ਫਿਟਿੰਗ ਵਾਲਾ ਲੇਵਾ,
ਹੂੰ ਸਹੀ ਗੱਲ ਆ। ਹਵਾਨਾ ਵੀ ਜੇ ਗੱਲ ਕਰੀਏ ਨਾ ਬਹੁਤ ਸੋਹਣਾ ਲੱਗਾ ਵਾ ਕਰਮ ਵਾਲੀ ਨੂੰ। ਤੇ ਲੇਵਾ ਆਪਾਂ ਨੇੜਿਓਂ ਚੈੱਕ ਕਰਵਾਉਣੇ ਆ ਬਾਈ, ਚੈੱਕ ਕਰੋ ਬਾਈ, ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ। ਵੈਸੇ ਜਿੰਨੇ ਵੀ ਬਾਈ ਕੋਲੇ ਪਸ਼ੂ ਹੁੰਦਾ ਫੀਟਿੰਗ ਵਾਲੇ ਲੇਵੇ ਹੁੰਦਾ ਕਿ ਨਹੀਂ ਬਾਈ?
ਫਿਟਿੰਗ ਵਾਲਾ ਲੇਵਾ ਹੈਗਾ, ਟੁੱਟਵਾਂ ਲੇਵਾ ਨਹੀਂ ਗਾ ਜਮਾਂ ਹੀ, ਕੋਈ ਵਾਸਤਾ ਨਹੀਂ ਗਾ।
ਟੁੱਟਵਾਂ ਲੇਵਾ ਨਹੀਂ ਹੁੰਦਾ ਕਿਸੇ ਵੀ। ਹੂੰ ਲੈ ਚੈੱਕ ਕਰੋ ਬਾਈ, ਕਿਆ ਬਾਤ ਆ।
ਲੈ ਅਗਰ ਕੈਮਰੇ ਤੋਂ ਮਾੜਾ ਜਿਹਾ ਝੱਕਦੀ ਆ, ਉਹ ਕੋਈ ਚੱਕਰ ਨਹੀਂ।
ਹੂੰ ਥੋੜਾ ਜਿਹਾ ਮੇਰੇ ਕੈਮਰੇ ਤੇ ਜ਼ਰੂਰ ਝੱਕਦੀ ਆ ਬਾਈ, ਹੋਰ ਕੋਈ ਦਿੱਕਤ ਨਹੀਂ।
ਹੂੰ,
ਲੈ ਕੱਲਾ ਕੱਲਾ ਥਣ ਪਿਆ ਗਾ, ਨਾੜਾਂ ਨੂੜਾਂ ਦੇਖੋ ਯਾਰ, ਲੇਵੇ ਤੇ ਬੜੀਆਂ ਚੰਗੀਆਂ ਜੱਸਿਆ ਨਾ।
ਥਣ ਤੁਹਾਨੂੰ ਬੜਾ ਸੋਹਣਾ ਹੈਗਾ, ਪੂਰੀਆਂ ਚੰਗੀਆਂ ਨਾੜਾਂ ਆਈਆਂ।
ਹੂੰ ਤੇ ਇਹਦਾ ਮੁੱਲ ਬਾਈ ਅੱਜ ਕੀ ਰੱਖੋ ਜੱਸੇ?
ਇਹ ਡਾਕਟਰ ਮੁੱਲ ਕਰਾਉਣਾ ਕੋਈ ਪੰਜਾਹ ਕਰਾ ਲੇ, ਕਿੰਨਾ ਕਰਾ ਲੇ, ਇਹ ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਟੋਟਲੀ ਮੁੱਲ ਕਰਾਉਣ ਨੂੰ ਬਾਈ ਜਿੰਨਾ ਮਰਜ਼ੀ ਕਰਾ ਲਓ, ਭਾਵੇਂ ਪੰਜਾਹ ਕਰਾ ਲਓ, ਭਾਵੇਂ ਬਵੰਜਾ ਕਰਾ ਲਓ, ਪਚਵੰਜਾ ਕਰਾ ਲਓ, ਨਹੀਂ ਬਾਈ ਜੱਸੇ, ਪਰ ਪੰਤਾਲੀ ਹਜ਼ਾਰ ਦੀ, ਚੁਤਾਲੀ ਹਜ਼ਾਰ, ਚੁਤਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਬੈੜ ਦੇ ਦਿਆਂਗੇ।
ਹਾਂ ਹਾਂ, ਚੁਤਾਲੀ ਚੁਤਾਲੀ ਹਜ਼ਾਰ, ਪੰਤਾਲੀ ਚੋਂ ਹਜ਼ਾਰ ਹੋਰ ਛੱਡ।
ਧਾਰਾਂ ਮਾਰੇਗਾ?
ਹਾਂ ਹਾਂ ਹਾਂ,
ਠੀਕ ਹੈ ਬਾਈ। ਲੈ ਬਾਈ ਠੰਡੀ ਸੀਲ ਦੇਖੋ, ਨਿਆਣਾ ਦਿੱਤਾ ਬਾਈ ਨੇ ਆਪਾਂ ਜੈਸੇ ਜਮਾ ਨਿਰਾ ਬੋਲਾ ਹੀ ਆ ਹਨਾ।
ਮੇਰਾ ਬੋਲਾ ਹੀ ਜਾਂਦਾ ਮੈਂ ਕਿਹਾ,
ਹੂੰ ਜਮਾ ਕਾੜਾ ਬੋਲਾ।
ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਕਿਹਾ
ਹੂੰ ਲੈ ਚੋਣ ਚਵਾ ਦੇਖੋ ਬਾਈ, ਬੜਾ ਚੰਗਾ ਗਾ, ਮੌਜ ਨਾਲ ਖੜੀ ਆ ਕਰਨਾ ਗਾਲਾ ਮੌਜ ਨਾਲ ਕਰੀ ਜਾਂਦੀ ਆ, ਕੋਈ ਦਿੱਕਤ ਹੀ ਹੈ ਨਹੀਂ ਹਨਾ।
ਬਾਬੇ ਦੀ ਕਿਰਪਾ ਨਾਲ ਅੱਜ ਦੀ ਘੜੀ ਜਮਾ ਓਕੇ ਆ। ਨਾ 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 ਨਾ,
ਚੋਣ ਚਵਾ ਦੇਖੋ ਯਾਰ, ਅਸਲ ਵਿੱਚ ਚੋਣ ਚਵਾ ਹੈਗਾ ਹਨਾ।
ਪੂਰਾ ਮੈਂ ਕਿਹਾ ਯਾਰ ਐ ਨਹੀਂ ਕੋਈ ਚੱਕਰ, ਪੂਰੀ ਐ ਠੰਡੀ ਆ।
ਹੂੰ ਸਹੀ ਗੱਲ ਆ, ਠੰਡੀ ਠੰਡੀ ਫੁੱਲ ਆ। ਥਣਾਂ ਦਾ ਜਿਹੜਾ ਗੈਪ ਆ ਨਾ ਬਈ, ਗੈਪ ਦੇਖੋ, ਨਾੜਾਂ ਦੇਖ ਜੱਸਿਆ, ਹਜੇ ਤਾਂ ਨਿਖਰਨੀ ਆ ਕਿ ਨਹੀਂ।
ਬੜਾ ਸੋਹਣਾ, ਬਾਹਲੀਆਂ ਨਾੜਾਂ ਸਾਰੀਆਂ ਪਈਆਂ ਗਈਆਂ।
ਲੈ ਦੁੱਧ ਵਾਲੀ ਨਾੜ ਵੀ ਦੇਖੋ ਯਾਰ ਕਿਵੇਂ ਆਉਂਦੀ ਆ, ਕਿਆ ਬਾਤ।
ਮਾੜਾ ਬੋਲਾ ਨੇ ਚਾਰ ਕਿਲੋ ਕੱਢਤਾ, ਫਿਰ ਵੀ ਦੇਖਣ ਲੇਵਾ ਕਿੰਨਾ ਸੋਹਣਾ।
ਹੂੰ ਸਹੀ ਗੱਲ ਆ ਬਾਈ।
ਹੂੰ।
ਬਾਕੀ ਭਾਅ ਕੀ ਹੈ ਯਾਰ?
ਹੂੰ, ਚੁਤਾਲੀ ਹਜ਼ਾਰ ਬੱਸੀਆਂ ਵਾਲਾ ਮੁੱਲ ਹੀ ਆ ਗਿਆ ਕਿ ਨਹੀਂ?
ਬੱਚਿਆਂ ਵਾਲਾ ਮੁੱਲ ਆ ਗਿਆ।
ਤੇ ਅੱਗੇ ਜੱਸੇ ਤਿੰਨ ਨੰਬਰ ਤੇ ਬਈ, ਇਹ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਪਿਓਰ।
ਠੀਕ ਆ, ਚਮਕ ਵਾਲੀ ਕਹਿ ਲਈਏ ਨਾ, ਸਾਈਨ ਵਾਲੀ।
ਹਾਂ, ਪੂਰੀ ਚੌਂਕ ਵਾਲੀ ਵੜ ਆ ਗਈ।
ਹੂੰ, ਕਿੰਨੇ ਦਿਨਾਂ ਦੀ ਕੱਚੀ ਹੈ ਜੱਸੇ?
ਵੱਡੀ ਕਾ ਵੱਡੀ ਕੱਦ ਵਾਲੀ, ਹਫ਼ਤੇ ਦੀ ਕੱਚੀ ਆ ਹਜੇ ਵੜ।
ਹਫ਼ਤੇ ਦੀ ਕੱਚੀ।
ਹਾਂ,
ਮੈਂ ਕਹਣਾ ਯਾਰ ਬਾਲਟ ਲਈ ਬੜੀਆਂ ਪਈਆਂ ਜੱਸੇ।
ਬਾਲੀਆਂ ਪੰਗਾਂ ਗਈਆਂ। ਪਹਿਲੇ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਮਾਲਕ ਕਹਿੰਦੇ ਦਿੱਤਾ ਵਾ।
ਲੇਵਾ ਦੇਖ ਯਾਰ ਹਨਾ। ਠੀਕ ਆ, ਲੇਵਾ ਦੇਖੋ ਯਾਰ, ਲੇਵਾ ਬੜਾ ਕਮਾਲ ਆ ਗਿਆ ਕਰਮ ਵਾਲੀ ਤਾਂ, ਬਹੁਤ ਸੋਹਣਾ ਹਵਾਨਾ ਜਿਹਨੂੰ ਆਪਾਂ ਕਹੀਏ ਤਿਆਰ ਕਰਿਆ ਵਾਲਾ, ਗੁਲਾਬੀ ਥਣ ਆ ਗਿਆ ਹਨਾ।
ਹੂੰ, ਬੜਾ ਸੋਹਣਾ ਲੇਵਾ ਗਾ। ਹੂੰ, ਹਾਂ, ਬਾਕੀ ਇਧਰੋਂ ਦਿਖਾ ਦੇ ਮੂਹਰੋਂ।
ਹੂੰ, ਠੰਡੀ ਸੀਲ ਬਹੁਤ ਆ ਯਾਰ ਹਨਾ।
ਬਾਹਲੀ ਠੰਡੀ ਸੀਗਾ।
ਲੈ ਬਈ ਚੈੱਕ ਕਰੋ ਯਾਰ, ਇੱਕੋ ਜਿਹਾ ਥਣ ਆ। ਕਿੰਨਾ ਕੁ ਦੁੱਧ ਦਿੱਤਾ ਵਾ ਜੱਸੇ?
ਬਾਕੀ ਵੀਹ ਕਿਲੋ ਦੁੱਧ ਕਹਿੰਦੇ ਮਾਲਕ ਨੇ ਦਿੱਤਾ, ਬਰਾਬਰ ਆਉਂਦੀ ਆ ਆਪਣੇ ਵੜ।
ਬਰਾਬਰ ਆਉਂਦੀ ਆ, ਸਹੀ ਗੱਲ ਆ ਨਾ, ਫੁੱਲ ਵੱਡੀ ਆਈ।
ਐ ਨੀ ਖੋਚਲੀ ਜੀ ਨਹੀਂ ਵਾਲਾ ਕਹਿੰਦਾ ਕੱਦ ਵਾਲੀ ਆ, ਜਿਵੇਂ ਉਹ ਬਾਸ ਤਾਂ ਨਹੀਂ ਲੈ। ਦੋਨੇ ਭਾਈ ਬਹਿ ਜਾ ਭਾਵਾਂ ਦੀ।
ਹੂੰ, ਸਹੀ ਗੱਲ ਆ ਬਾਈ। ਖੋਲੀ ਜੱਸੇ।
ਵੱਡੀ ਵੜ ਆ ਗਈ ਲੈ, ਇਧਰੋਂ ਬਹਿ ਜਾ।
ਲੈ ਯਾਰ ਕੋਈ ਦਿੱਕਤ ਹੀ ਨਹੀਂ ਹਨਾ, ਜਿਵੇਂ ਮਰਜੀ ਬਹਿ ਜਾ, ਚਾਰ ਸਵੇਰੇ ਘੁੰਮ ਗਿਆ ਤੂੰ ਮੇਰੇ ਦੇਖਦੇ ਦੇਖਦੇ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਕੋਈ ਵਾਸਤੇ ਨਹੀਂ, ਮੈਂ ਕਿਹਾ ਕੱਚ- ਕੱਲੀ ਕੱਚੀ ਕੱਚੀ ਆ ਨਾ। ਫੇਸ ਵੇਖ ਤੂੰ ਕਿੰਨਾ ਸੋਹਣਾ।
ਹੂੰ, ਸਹੀ ਗੱਲ ਆ।
ਬਸ ਪੁੱਤ।
ਬਾਕੀ ਕੱਦ ਵਾਲੀ ਆ ਬਾਈ, ਕੋਈ ਵੀ ਤਿੰਨਾਂ ਨੂੰ ਯਾਰ ਛੋਟੇ ਸਮਝ ਕੇ ਨਾ ਆਇਓ ਕਿ ਨਹੀਂ ਬਾਈ।
ਹਾਂ, ਕੱਦ ਵਾਲੀ ਆ। ਹਾਂ, ਤਿੰਨੇ ਇੱਕੋ ਜਿਹੀਆਂ।
ਹੂੰ, ਤਿੰਨੇ ਇੱਕੋ ਜਿਹੀਆਂ ਫੁੱਲ ਵੱਡੀਆਂ ਗਈਆਂ। ਬਾਕੀ ਇਹਦਾ ਤੋਰਾ ਤਾਰਾ ਚੈੱਕ ਕਰ ਲਓ ਵੀ ਹੁੰਦੀਆਂ ਬਾਈ ਕੋਲੇ ਤਿੰਨੇ ਐ ਲਾ ਲਓ ਵੀ ਬਰੀਕੀ ਅੰਗ ਆ ਕਿ ਨਹੀਂ ਬਾਈ।
ਹਾਂ,
ਬਾਕੀ ਕੱਦ ਕਾਠ ਵਾਲੀਆਂ, ਮੂਹਰੇ ਵਜਨ ਵਾਲੀਆਂ ਬਣਨ ਵਾਲੀਆਂ, ਇਹ ਨਹੀਂ ਹੈਗਾ ਵੀ ਐਂ ਰਹਿਣਾ ਕਿ ਨਹੀਂ।
ਵਜਨ ਵਾਲੀਆਂ, ਕੋਈ ਸਾਂਭਣ ਵਾਲਾ ਵੜ ਲੈ ਕਾਹਨੂੰ, ਲੱਖ ਰੁਪਏ ਦੀ ਵੜ ਆ।
ਹੂੰ, ਤੇ ਇਹਦਾ ਮੁੱਲ ਦੱਸਿਆ ਅੱਜ ਫਿਰ?
ਇਹ ਅੱਜ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਕੱਚੀਆਂ ਵਾਲਾ ਮੁੱਲ ਅੱਜ ਬਾਈ, ਕੱਚੀ ਆ, ਕੱਚੀਆਂ ਵਾਲਾ ਮੁੱਲ ਬਵੰਜਾ ਹਜ਼ਾਰ ਰੁਪਏ ਦੀ ਅੱਜ ਬਾਈ ਕਹਿੰਦਾ ਦੇ ਦਿਆਂਗੇ।
ਕੱਚੀਆਂ ਵਾਲਾ ਮੁੱਲ। ਜਦੋਂ ਬਾਹਰ ਤਿਆਰ ਹੋ ਗਈ ਉਦੋਂ ਸੱਠ ਪੈਂਹਠ ਹਜ਼ਾਰ ਦੀ ਹੱਥੋਂ ਹਟਵੀਂ।
ਹੂੰ, ਸਹੀ ਗੱਲ ਆ, ਜੋ ਤਿਆਰ ਹੋ ਗਈ ਤਾਂ ਉਹ ਤਾਂ ਮੁੱਲ ਉਹ ਹੈ ਜੀ ਰਹਿਣਾ ਕਿ ਨਹੀਂ ਬਾਈ।
ਹਾਂ ਹਾਂ, ਕੱਚੀਆਂ ਵਾਲਾ ਮੁੱਲ ਹੀ ਹੈਗਾ।
ਇਹ ਤਾਂ ਕੱਚੀ ਆ, ਫਿਰ ਕੱਚੀਆਂ ਵਾਲਾ ਹੋ ਗਿਆ ਮੁੱਲ। ਸਹੀ ਗੱਲ ਆ। ਬਾਕੀ ਬੋਦੀ ਦੇਖ ਯਾਰ ਕਿੰਨੀ ਚੰਗੀ ਹੈ ਹਨਾ।
ਬੜੀ ਸੋਹਣਾ ਮੂੰਹ ਫੇਸ ਫੂਸ ਹੈਗਾ।
ਹੂੰ, ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।